ਮਨਕੀਰਤ ਔਲਖ ਨੇ ਆਪਣੇ ਘਰ ਦੀ ਦਿਖਾਈ ਝਲਕ, ਮਹਿਲ ਤੋਂ ਘੱਟ ਨਹੀਂ ਗਾਇਕ ਦਾ ਇਹ ਘਰ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਤਸਵੀਰਾਂ। ਪੰਜਾਬੀ ਗਾਇਕ ਮਨਕੀਰਤ ਔਲਖ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਨੂੰ ਸ਼ੇਅਰ ਕੀਤਾ ਹੈ, ਜਿਸ ਦੇ ਵਿੱਚ ਉਹ ਆਪਣਾ ਆਲੀਸ਼ਾਨ ਘਰ ਦਿਖਾਉਂਦੇ ਹੋਏ ਨਜ਼ਰ ਆ ਰਿਹਾ ਹੈ। ਸੱਚਮੁੱਚ ਇਹ ਘਰ ਕਿਸੇ ਮਹਿਲ ਤੋਂ ਘੱਟ ਨਹੀਂ। ਉਹਨਾਂ ਦੇ ਘਰ ਦੇ ਵਿੱਚ ਲਿਵਿੰਗ ਏਰੀਆ 'ਚ ਇੱਕ ਵੱਡਾ ਸ਼ਾਨਦਾਰ ਸੋਫਾ ਤੇ ਡਾਈਨਿੰਗ ਟੇਬਲ ਨਜ਼ਰ ਆ ਰਿਹਾ ਹੈ। ਲਿਵਿੰਗ ਰੂਮ 'ਚ ਪਏ ਸੋਫੇ ਤੇ ਜੋ ਗੱਦੀਆਂ, ਉਸ ਦੇ ਉੱਤੇ ਮਨਕੀਰਤ ਔਲਖ ਵੀ ਲਿਖਿਆ ਹੋਇਆ ਹੈ। ਇਸੇ ਦੇ ਨਾਲ ਡਾਈਨਿੰਗ ਏਰੀਆ ਦੇ ਕੋਲ ਮਨਕੀਰਤ ਔਲਖ ਦੇ ਪੁੱਤਰ ਇਮਤਿਆਜ਼ ਸਿੰਘ ਔਲਖ ਦੀ ਤਸਵੀਰ ਨਜ਼ਰ ਆ ਰਹੀ ਹੈ, ਜੋ ਬੇਹੱਦ ਕਿਊਟ ਲੱਗ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਮਨਕੀਰਤ ਔਲਖ ਦੇ ਇਸ ਫਲੈਟ ਤੋਂ ਬਾਹਰ ਦਾ ਨਜ਼ਾਰਾ ਵੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਹੈ। ਉਹਨਾਂ ਦਾ ਇੱਕ ਖੂਬਸੂਰਤ ਘਰ ਦੇਖ ਕੇ ਫੈਨਸ ਬੇਹੱਦ ਖੁਸ਼ ਹੋ ਰਹੇ ਹਨ। ਉਹਨਾਂ ਨੇ ਆਪਣੇ ਘਰ ਦੇ ਅੰਦਰ ਜਿਮ ਵੀ ਬਣਾਇਆ, ਜਿੱਥੇ ਉਹ ਵਰਕਆਊਟ ਕਰਦੇ ਨੇ ਤੇ ਅਕਸਰ ਉਸ ਤੋਂ ਆਪਣੀ ਸੋਸ਼ਲ ਮੀਡੀਆ ਤੇ ਤਸਵੀਰਾਂ ਨੂੰ ਵੀ ਸਾਂਝਾ ਕਰਦੇ ਆ। ਤੁਸੀਂ ਵੀ ਦੇਖੋ ਮਨਕੀਰਤ ਔਲਖ ਦਾ ਇਹ ਸ਼ਾਨਦਾਰ ਘਰ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ। ਮਨਕੀਰਤ ਔਲਖ ਨੇ ਆਪਣੇ ਘਰ ਦੀ ਦਿਖਾਈ ਝਲਕ, ਮਹਿਲ ਤੋਂ ਘੱਟ ਨਹੀਂ ਗਾਇਕ ਦਾ ਇਹ ਘਰ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਤਸਵੀਰਾਂ। ਪੰਜਾਬੀ ਗਾਇਕ ਮਨਕੀਰਤ ਔਲਖ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਨੂੰ ਸ਼ੇਅਰ ਕੀਤਾ ਹੈ, ਜਿਸ ਦੇ ਵਿੱਚ ਉਹ ਆਪਣਾ ਆਲੀਸ਼ਾਨ ਘਰ ਦਿਖਾਉਂਦੇ ਹੋਏ ਨਜ਼ਰ ਆ ਰਿਹਾ ਹੈ। ਸੱਚਮੁੱਚ ਇਹ ਘਰ ਕਿਸੇ ਮਹਿਲ ਤੋਂ ਘੱਟ ਨਹੀਂ। ਉਹਨਾਂ ਦੇ ਘਰ ਦੇ ਵਿੱਚ ਲਿਵਿੰਗ ਏਰੀਆ 'ਚ ਇੱਕ ਵੱਡਾ ਸ਼ਾਨਦਾਰ ਸੋਫਾ ਤੇ ਡਾਈਨਿੰਗ ਟੇਬਲ ਨਜ਼ਰ ਆ ਰਿਹਾ ਹੈ। ਲਿਵਿੰਗ ਰੂਮ 'ਚ ਪਏ ਸੋਫੇ ਤੇ ਜੋ ਗੱਦੀਆਂ, ਉਸ ਦੇ ਉੱਤੇ ਮਨਕੀਰਤ ਔਲਖ ਵੀ ਲਿਖਿਆ ਹੋਇਆ ਹੈ। ਇਸੇ ਦੇ ਨਾਲ ਡਾਈਨਿੰਗ ਏਰੀਆ ਦੇ ਕੋਲ ਮਨਕੀਰਤ ਔਲਖ ਦੇ ਪੁੱਤਰ ਇਮਤਿਆਜ਼ ਸਿੰਘ ਔਲਖ ਦੀ ਤਸਵੀਰ ਨਜ਼ਰ ਆ ਰਹੀ ਹੈ, ਜੋ ਬੇਹੱਦ ਕਿਊਟ ਲੱਗ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਮਨਕੀਰਤ ਔਲਖ ਦੇ ਇਸ ਫਲੈਟ ਤੋਂ ਬਾਹਰ ਦਾ ਨਜ਼ਾਰਾ ਵੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਹੈ। ਉਹਨਾਂ ਦਾ ਇੱਕ ਖੂਬਸੂਰਤ ਘਰ ਦੇਖ ਕੇ ਫੈਨਸ ਬੇਹੱਦ ਖੁਸ਼ ਹੋ ਰਹੇ ਹਨ। ਉਹਨਾਂ ਨੇ ਆਪਣੇ ਘਰ ਦੇ ਅੰਦਰ ਜਿਮ ਵੀ ਬਣਾਇਆ, ਜਿੱਥੇ ਉਹ ਵਰਕਆਊਟ ਕਰਦੇ ਨੇ ਤੇ ਅਕਸਰ ਉਸ ਤੋਂ ਆਪਣੀ ਸੋਸ਼ਲ ਮੀਡੀਆ ਤੇ ਤਸਵੀਰਾਂ ਨੂੰ ਵੀ ਸਾਂਝਾ ਕਰਦੇ ਆ। ਤੁਸੀਂ ਵੀ ਦੇਖੋ ਮਨਕੀਰਤ ਔਲਖ ਦਾ ਇਹ ਸ਼ਾਨਦਾਰ ਘਰ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।